ਪੰਜਾਬ ਸਰਕਾਰ ਪੰਜਾਬ ਨੂੰ ਦਰਕਨਾਰ ਕਰਕੇ, ਪੰਜਾਬ ਦੇ ਮਸਲਿਆਂ ਨੂੰ ਇੱਕ ਪਾਸੇ ਰੱਖ ਕੇ ਇਕੱਲੇ kejriwal ਦੀ ਝੋਲੀ 'ਚ ਜਾ ਪਈ ਆ, kejriwal ਦੇ ਲਈ ਹੱਕ 'ਚ ਜਾ ਖੜੀ ਆ। ਸੋ ਪੰਜਾਬ ਨੇ ਤੁਹਾਨੂੰ ਚੁਣਿਆ, ਪੰਜਾਬ ਦੇ ਲਈ ਕਿਉਂ ਨਹੀਂ ਬੋਲਦੇ? ਤੇ ਦਾਅਵਾ ਕੀਤਾ ਗਿਆ ਇਹਦੇ ਵਿੱਚੋਂ ਦਸ ਲੱਖ ਵੀ ਮਿਲਿਆ, ਨਕਦੀ ਵੀ ਮਿਲੀ ਹੈ। ਇਹ ਸਾਰੀ ਪ੍ਰਕਿਰਿਆ, ਇਹ ਗੱਡੀ ਨਕਲੀ, ਜਾਲੀ, ਅਸਲੀ, ਇਸ ਵਿਵਾਦ ਦੇ ਦਰਮਿਆਨ ਇਹ ਗੱਡੀ ਦੀ ਕੜੀ ਜੋੜ ਕੇ ਇਲੈਕਸ਼ਨ ਕਮਿਸ਼ਨ ਨੂੰ ਕੀ ਕਪੂਰਥਲਾ ਹਾਊਸ ਤੱਕ ਲੈ ਗਈ। ਬਹੁਤ ਮਾੜਾ ਵਰਤਾਰਾ ਹੈ। ਵੈਸੇ ਵੀ ਸੀਐਮ ਦਾ ਇੱਕ ਪੱਧਰ ਹੈ, ਉਸ ਪੱਧਰ ਤੱਕ ਇਸ ਤਰ੍ਹਾਂ ਦਾ ਵਰਤਾਰਾ। ਹੁਣ ਮੁੱਖ ਮੰਤਰੀ ਆਪਣੀ ਜੇਬ 'ਚ ਗੱਡੀਆਂ ਪਾ ਕੇ ਤਾਂ ਲੋਕਾਂ ਨੂੰ ਫੜਾਉਂਦਾ ਨਹੀਂ ਫਿਰੂਗਾ। ਜ਼ਹਿਰੀ ਪਾਣੀ ਵਾਲੀਆਂ, ਯਮੁਨਾ ਦੇ ਪਾਣੀ ਦੀਆਂ, ਕੈਮੀਕਲ ਵਾਲੀਆਂ ਯੁਕਤ ਪਾਣੀ ਦੀਆਂ ਯਮੁਨਾ ਚੋਂ ਤਿੰਨ ਬੋਤਲਾਂ ਭਰ ਕੇ ਅਰਵਿੰਦ kejriwal ਨਾਲ ਕਹਿੰਦੇ ਕਿ ਨਾਇਬ ਸੈਣੀ ਹੋਰਾਂ ਨੇ ਦਿਖਾਇਆ ਸੀਗਾ ਕਿ ਆਹ ਦੇਖੋ ਮੈਂ ਯਮੁਨਾ ਦਾ ਪਾਣੀ ਪੀਣਾ, ਕੁਛ ਨਹੀਂ ਗਾ ਇਹਨੂੰ, ਅਸੀਂ ਜ਼ਹਿਰ ਮਿਲਾਇਆ ਹੁੰਦਾ ਮੈਂ ਥੋੜ੍ਹਾ ਪੀ ਲੂੰਗਾ। ਨਰਿੰਦਰ modi ਨੇ ਦਿੱਲੀ ਦੀ ਰੈਲੀ 'ਚ ਕਿਹਾ ਕਿ ਹਾਂਜੀ ਮੇਰੇ ਘਰੇ ਵੀ ਉਹੀ ਪਾਣੀ ਆਉਂਦਾ, ਸਭ ਨੂੰ ਪਤਾ ਕਿ ਕਿਹੜਾ ਪਾਣੀ ਆਉਂਦਾ ਤੁਹਾਡੇ ਘਰੇ ਪ੍ਰਧਾਨ ਮੰਤਰੀ। ਸੋ ਅੱਜ ਜਿਹੜੀ ਯਮੁਨਾ ਗੰਧਲੀ ਹੋਈ ਹੈ ਉਹਦੇ ਲਈ ਕੀ ਇਕੱਲਾ ਨਾਇਬ ਸੈਣੀ ਜ਼ਿੰਮੇਵਾਰ ਹੈ ਜਾਂ ਪਿਛਲੀਆਂ ਸਰਕਾਰਾਂ ਜ਼ਿੰਮੇਵਾਰ ਨੇ? ਉਸੇ ਆਧਾਰ ਤੇ ਕਿ ਜੀ ਇਹਦੇ ਵਿੱਚ ਕੈਮੀਕਲ ਮਿਲਾਤੇ, ਇਹ 'ਚ ਜ਼ਹਿਰਾਂ ਪਾਤੀਆਂ, ਇਹ 'ਚ ਸ਼ਹਿਰਾਂ ਕਸਬਿਆਂ ਦਾ ਗੰਦ ਪਾਤਾ, ਇਹ ਦਿੱਲੀ ਨੂੰ ਭੇਜਿਆ। ਭਾਈ ਦਿੱਲੀ ਦਾ ਗੰਦ ਕਿੱਥੇ ਜਾਂਦਾ? ਤੁਸੀਂ ਦਿੱਲੀ ਦਾ ਗੰਦ ਪਾਣੋਂ ਰੋਕ ਲਿਆ, ਤੁਸੀਂ ਦਿੱਲੀ ਦੇ ਕੂੜੇ ਦੇ ਢੇਰ ਖਤਮ ਕਰ ਲਏ, ਤੁਸੀਂ ਦਿੱਲੀ ਨੂੰ ਦਰੁਸਤ ਬਣਾ ਲਿਆ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਦਿੱਲੀ ਚੋਣਾਂ, ਦਿੱਲੀ ਚੋਣਾਂ ਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੇ ਮੁਖੀ ਭਗਵੰਤ ਸਿੰਘ ਮਾਨ, ਦਿੱਲੀ ਦੇ aamadmiparty ਦੇ ਸਟਾਰ ਪ੍ਰਚਾਰਕ, ਕੀ ਆਤਿਸ਼ੀ, ਕੀ kejriwal, ਕੀ ਮਨੀਸ਼ ਸਿਸੋਦੀਆ, ਕੀ ਕੋਈ ਹੋਰ ਉਮੀਦਵਾਰ, ਹਰ ਉਮੀਦਵਾਰ ਦੀ ਇੱਕੋ ਇੱਛਾ ਕਿ ਹਿੱਲੇ ਵਸੀਲੇ bhagwantmann ਮੇਰੇ ਲਈ ਵੋਟਾਂ ਮੰਗ ਜਾਣ, bhagwantmann ਮੇਰੇ ਲਈ ਰੋਡ ਸ਼ੋਅ ਕਰ ਜਾਣ। ਕੀ ਕੇਂਦਰੀ ਏਜੰਸੀਆਂ ਦੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਹੈ? ਕੀ ਭਗਵੰਤ ਮਾਨ ਨੂੰ ਉਲਝਾਉਣ ਦੀ ਕੋਸ਼ਿਸ਼ ਹੈ? ਕੀ ਉਹਨਾਂ ਦਾ ਚੋਣ ਪ੍ਰਚਾਰ ਤੋਂ ਧਿਆਨ ਭਟਕਾਉਣ ਦੀ ਕੋਸ਼ਿਸ਼ ਹੈ? ਕੀ ਭਾਰਤੀ ਜਨਤਾ ਪਾਰਟੀ ਨੇ ਆਪਣੀਆਂ ਸਾਰੀਆਂ ਸ਼ਕਤੀਆਂ kejriwal ਦੇ ਨਾਲ ਨਾਲ ਭਗਵੰਤ ਮਾਨ ਤੇ ਕੇਂਦਰਿਤ ਕਰ ਦਿੱਤੀਆਂ ਨੇ? ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਪੰਜਾਬ ਦੀ ਕੈਬਨਿਟ ਮੰਤਰੀਆਂ ਦੀ ਟੀਮ ਦਿੱਲੀ ਬੈਠੀ ਹੈ, ਪੰਜਾਬ ਦੇ ਚੇਅਰਮੈਨ, ਪੰਜਾਬ ਦੇ aamadmiparty ਦੇ ਐਮਐਲਏ, ਪੰਜਾਬ ਦੇ aamadmiparty ਦੇ ਵਰਕਰ ਆਪਣੇ ਪਿੰਡਾਂ ਸ਼ਹਿਰਾਂ ਤੋਂ ਆਪਣੇ ਨਾਲ ਦੇ ਸਾਥੀਆਂ ਨੂੰ ਭਰ ਕੇ ਦਿੱਲੀ ਗਲੀ ਗਲੀ, ਮਹੱਲਾ ਮਹੱਲਾ, ਬੂਹਾ ਬੂਹਾ ਖੜਕਾ ਰਹੇ ਨੇ, ਪ੍ਰਚਾਰ ਕਰ ਰਹੇ ਨੇ ਤੇ aamadmiparty ਨੂੰ ਜਿਤਾਉਣ ਲਈ ਜਦੋਜਹਿਦ ਕਰ ਰਹੇ ਨੇ। ਇਹਨਾਂ ਨੂੰ ਨਿਸ਼ਾਨੇ ਤੇ ਲੈਂਦਿਆਂ ਪ੍ਰਵੇਸ਼ ਵਰਮਾ ਨੇ ਸਮੁੱਚੇ ਪੰਜਾਬੀਆਂ ਦੇ ਲਈ ਬਹੁਤ ਮੰਦਭਾਗੇ ਬੋਲ ਬੋਲ ਦਿੱਤੇ।
ਉਸ ਤੋਂ ਬਾਅਦ ਸਿਆਸਤ ਗਰਮਾਈ, ਕਿਉਂਕਿ ਇਹ ਚੋਣ ਨਵੀਂ ਦਿੱਲੀ ਸੀਟ ਤੋਂ ਜਿੱਥੋਂ ਅਰਵਿੰਦ kejriwal ਲੜ ਰਹੇ ਨੇ, ਉੱਥੋਂ ਹੀ ਸਾਹਿਬ ਸਿੰਘ ਵਰਮਾ ਦਾ ਮੁੰਡਾ ਪ੍ਰਵੇਸ਼ ਵਰਮਾ ਵੀ ਚੋਣ ਲੜ ਰਿਹਾ, ਉੱਥੋਂ ਹੀ ਸ਼ੀਲਾ ਦੀਕਸ਼ਤ ਦਾ ਮੁੰਡਾ ਵੀ ਚੋਣ ਲੜ ਰਿਹਾ। ਸੋ ਦੋ ਸਾਬਕਾ ਮੁੱਖ ਮੰਤਰੀਆਂ ਦੇ ਮੁੰਡੇ ਤੇ ਮੌਜੂਦਾ ਮੁੱਖ ਮੰਤਰੀ ਆਹਮੋ ਸਾਹਮਣੇ ਨੇ। ਉਹ ਸੀਟ ਕੀ ਅਹਿਮ ਹੈ ਜਾਂ ਦਿੱਲੀ ਦੀ ਚੋਣ ਅਹਿਮ ਹੈ? ਪਰ ਇਹ ਸਭ ਦੇ ਦਰਮਿਆਨ ਇਹ ਪਹਿਲੂ ਵੀ ਵੱਡਾ ਉੱਭਰਿਆ ਕਿ ਪੰਜਾਬ ਸਰਕਾਰ ਪੰਜਾਬ ਨੂੰ ਦਰਕਨਾਰ ਕਰਕੇ, ਪੰਜਾਬ ਦੇ ਮਸਲਿਆਂ ਨੂੰ ਇੱਕ ਪਾਸੇ ਰੱਖ ਕੇ ਇਕੱਲੇ kejriwal ਦੀ ਝੋਲੀ 'ਚ ਜਾ ਪਈ ਆ, kejriwal ਦੇ ਲਈ ਹੱਕ 'ਚ ਜਾ ਖੜੀ ਆ। ਸੋ ਪੰਜਾਬ ਨੇ ਤੁਹਾਨੂੰ ਚੁਣਿਆ, ਪੰਜਾਬ ਦੇ ਲਈ ਕਿਉਂ ਨਹੀਂ ਬੋਲਦੇ? ਪਰ ਗੱਲ ਆਪਾਂ ਦਿੱਲੀ ਚੋਣ ਦੀ ਕਰ ਰਹੇ। ਦਿੱਲੀ ਦੇ ਵਿੱਚ ਪੰਜਾਬ ਦੇ ਸੀਐਮ ਦਾ ਇੱਕ ਟਿਕਾਣਾ ਬਣ ਗਿਆ ਕਪੂਰਥਲਾ ਹਾਊਸ। ਬੜਾ ਵੀਆਈਪੀ ਹੈ, ਬੜਾ ਸ਼ਾਹੀ ਹੈ, ਐਨ ਮਹਿਲ ਹੈ ਪੂਰਾ। ਕਿਸੇ ਸਮੇਂ ਪੰਜਾਬ ਦੇ ਮੁੱਖ ਮੰਤਰੀ ਵੀ ਪੰਜਾਬ ਭਵਨ 'ਚ ਠਹਿਰ ਜਾਂਦੇ ਸੀ, ਪਰ ਅੱਜ ਕੱਲ੍ਹ ਮੁੱਖ ਮੰਤਰੀ ਸਾਹਿਬ ਪੰਜਾਬ ਭਵਨ 'ਚ ਨਹੀਂ ਠਹਿਰਦੇ, ਉਹ ਕਪੂਰਥਲਾ ਹਾਊਸ ਹੀ ਜਾਂਦੇ ਨੇ। ਜਿਹੜਾ ਵੀ ਮੁੱਖ ਮੰਤਰੀ, ਚਾਹੇ ਬਾਦਲਾਂ ਦੇ ਟਾਈਮ ਚਾਹੇ ਕੈਪਟਨ ਅਮਰਿੰਦਰ ਦੇ ਟਾਈਮ, ਚੰਨੀ ਵੀ ਜਾ ਕੇ ਗੇੜਾ ਗੂੜਾ ਮਾਰ ਕੇ ਆਏ ਨੇ। ਪਰ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ 'ਚ ਚੋਣ ਪ੍ਰਚਾਰ ਤੇ ਨੇ। ਇੱਕ ਪਾਸੇ ਕਿਹਾ ਜਾਂਦਾ ਕਿ ਜਦੋਂ ਤੁਸੀਂ ਚੋਣ ਪ੍ਰਚਾਰ ਤੇ ਹੋਵੋ ਤਾਂ ਤੁਸੀਂ ਸਰਕਾਰੀ ਮਸ਼ੀਨਰੀ ਦਾ ਵਰਤੋਂ ਨਹੀਂ ਕਰ ਸਕਦੇ। ਹੁਣ ਅਗਲਾ ਕਹੇ ਜੀ ਮੁੱਖ ਮੰਤਰੀ ਘਰ ਤਾਂ ਮੇਰਾ ਉਹੀ ਹੈ। ਹੁਣ ਇੱਧਰ ਇੱਕ ਗੱਡੀ ਫੜੀ ਗਈ। ਹੁਣ ਪੰਜਾਬ ਸਰਕਾਰ ਦਾ ਵਿਭਾਗ ਕਹਿੰਦਾ, ਪੰਜਾਬ ਸਰਕਾਰ ਦਾ ਟਰਾਂਸਪੋਰਟ ਵਿਭਾਗ ਦਾਅਵਾ ਕਰਦਾ ਕਿ ਜਾਲੀ ਨੰਬਰ ਹੈ, ਜਾਲੀ ਗੱਡੀ ਹੈ, ਪੰਜਾਬ ਸਰਕਾਰ ਦਾ ਕੋਈ ਤਾਲੁਕਾਤ ਨਹੀਂ। ਪਰ ਇਹ ਗੱਡੀ ਕਪੂਰਥਲਾ ਹਾਊਸ ਦੇ ਨੇੜੇ ਤੇੜੇ ਤੋਂ ਬਰਾਮਦ ਹੋਣ ਦਾ ਦਾਅਵਾ ਕੀਤਾ ਗਿਆ ਤੇ ਦਾਅਵਾ ਕੀਤਾ ਗਿਆ ਇਹਦੇ ਵਿੱਚੋਂ ਦਸ ਲੱਖ ਵੀ ਮਿਲਿਆ, ਨਕਦੀ ਵੀ ਮਿਲੀ ਹੈ। ਇਹ ਸਾਰੀ ਪ੍ਰਕਿਰਿਆ, ਇਹ ਗੱਡੀ ਨਕਲੀ, ਜਾਲੀ, ਅਸਲੀ, ਇਸ ਵਿਵਾਦ ਦੇ ਦਰਮਿਆਨ ਇਹ ਗੱਡੀ ਦੀ ਕੜੀ ਜੋੜ ਕੇ ਇਲੈਕਸ਼ਨ ਕਮਿਸ਼ਨ ਨੂੰ ਕੀ ਕਪੂਰਥਲਾ ਹਾਊਸ ਤੱਕ ਲੈ ਗਈ? ਕੀ ਉਸ ਦੀ ਅਗਲੀ ਕੜੀ ਲੱਭਣ ਲਈ ਪੰਜਾਬ ਦੇ ਮੁੱਖ ਮੰਤਰੀ ਦੀ ਉੱਥੇ ਦਿੱਲੀ ਦੀ ਰਿਹਾਇਸ਼ ਤੱਕ ਪਹੁੰਚ ਕੀਤੀ ਗਈ? ਹੁਣ ਇਸ ਘਟਨਾ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਖੁਦ ਪੋਸਟ ਪਾਈ। ਉਹਨਾਂ ਨੇ ਲਿਖਿਆ, ਦਿੱਲੀ 'ਚ ਮੇਰੇ ਮੁੱਖ ਮੰਤਰੀ ਨਿਵਾਸ ਕਪੂਰਥਲਾ ਹਾਊਸ 'ਚ ਦਿੱਲੀ ਪੁਲਿਸ ਨੇ ਰੇਡ ਕੀਤੀ, ਪੂਰੇ ਘਰ ਦਾ ਚੱਪਾ ਚੱਪਾ ਤਲਾਸ਼ਿਆ, ਮੇਰੇ ਪਰਿਵਾਰ ਦੀਆਂ ਔਰਤਾਂ ਦੇ ਕੱਪੜਿਆਂ ਵਾਲੇ ਸੰਦੂਕ ਤੱਕ ਦੀ ਫਰੋਲਾ ਫਰਾਲੀ ਕੀਤੀ। ਕੀ ਮੈਨੂੰ ਦੱਸਣਗੇ ਕੀ ਕੁਝ ਮਿਲਿਆ? ਹੁਣ ਇਹ ਸਵਾਲ ਖੜਾ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ, ਕਿਉਂਕਿ ਦਿੱਲੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਹੋਰੀ ਵੀ ਚੋਣ ਪ੍ਰਚਾਰ 'ਚ ਰੁੱਝੇ ਹੋਏ ਨੇ ਤੇ ਉਹਨਾਂ ਦੀ ਮਾਤਾ ਵੀ ਉੱਥੇ ਚੋਣ ਪ੍ਰਚਾਰ 'ਚ ਦੇਖੇ ਜਾ ਰਹੇ ਨੇ। ਸੋ ਇਸ ਲਈ ਮਾਤਾ ਤੇ ਪਤਨੀ ਵੀ ਉੱਥੇ ਰਹਿੰਦੇ ਨੇ, ਕਿ ਬੇਬੇ ਦਾ ਸੰਦੂਕ ਵੀ ਫਰੋਲ ਗਏ, ਕਿ ਬੱਚੀ ਵੀ ਉੱਥੇ ਨਾਲ ਹੋਣੀ, ਉਹਨਾਂ ਦੇ ਕੇਅਰ ਟੇਕਰ ਵੀ ਹੋਣੇ, ਕਿ ਬੱਚੀ ਵਾਲੇ ਕੱਪੜੇ ਲੀੜੇ ਵੀ ਫਰੋਲੇ ਗਏ? ਜੇਕਰ ਇਹ ਸਾਰਾ ਕੁਝ ਵਾਪਰਿਆ ਤਾਂ ਬਹੁਤ ਮੰਦਭਾਗਾ, ਬਹੁਤ ਮਾੜਾ ਵਰਤਾਰਾ ਹੈ। ਵੈਸੇ ਵੀ ਸੀਐਮ ਦਾ ਇੱਕ ਪੱਧਰ ਹੈ, ਉਸ ਪੱਧਰ ਤੱਕ ਇਸ ਤਰ੍ਹਾਂ ਦਾ ਵਰਤਾਰਾ। ਹੁਣ ਮੁੱਖ ਮੰਤਰੀ ਆਪਣੀ ਜੇਬ 'ਚ ਗੱਡੀਆਂ ਪਾ ਕੇ ਤਾਂ ਲੋਕਾਂ ਨੂੰ ਫੜਾਉਂਦਾ ਨਹੀਂ ਫਿਰੂਗਾ।
ਹੁਣ ਕਿਹਾ ਕੀ ਗਿਆ ਕਿ ਸਾਡੀ ਪੋਰਟਲ ਦੇ ਉੱਤੇ, ਇਲੈਕਸ਼ਨ ਕਮਿਸ਼ਨ ਦੀ ਪੋਰਟਲ ਤੇ ਇੱਕ ਸ਼ਿਕਾਇਤ ਆਈ ਕਿ ਇੱਥੇ ਪੈਸੇ ਵੰਡੇ ਜਾ ਰਹੇ ਨੇ। ਕੀ ਆਤਸ਼ੀ, ਕੀ ਅਰਵਿੰਦ kejriwal, ਕੀ ਸੰਜੇ ਸਿੰਘ, ਕੀ ਰਾਘਵ ਚੱਢਾ, ਕੀ ਅਮਨ ਅਰੋੜਾ, ਕੀ ਭਗਵੰਤ ਮਾਨ, ਸਾਰਿਆਂ ਨੇ ਕਿਹਾ ਜੀ ਕਿ bjp ਵਾਲੇ ਵੰਡ ਰਹੇ ਨੇ ਜੀ, ਆਹ ਪ੍ਰਵੇਸ਼ ਵਰਮਾ ਸਿੱਧਾ ਵੰਡ ਰਿਹਾ ਜੀ, ਵੀਡੀਓ ਪਈਆਂ ਨੇ ਜੀ, ਪੋਸਟਾਂ ਪਈਆਂ ਨੇ ਜੀ, bjp ਵਾਲੇ ਚਾਦਰਾਂ ਵੰਡ ਰਹੇ ਨੇ ਜੀ, ਕੱਪੜੇ ਵੰਡ ਰਹੇ ਨੇ ਜੀ, ਭਾਂਡੇ ਵੰਡ ਰਹੇ ਨੇ ਜੀ, ਉਹ ਨਹੀਂ ਫੜੇ ਜਾਂਦੇ ਇਲੈਕਸ਼ਨ ਕਮਿਸ਼ਨ ਤੋਂ। ਪਰ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਵੀ ਇਹ ਨਹੀਂ ਕਿਹਾ ਕਿ ਅਸੀਂ ਨਹੀਂ ਵੰਡ ਰਹੇ। ਉਹਨਾਂ ਨੇ ਇਹੀ ਕਿਹਾ ਕਿ ਉਹ ਵੰਡ ਰਹੇ ਨੇ ਜੀ, ਉਹਨਾਂ ਨੂੰ ਫੜਦੇ ਨਹੀਂ, ਸਾਨੂੰ ਫੜੀ ਜਾਂਦੇ ਹੋ। ਪਰ ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਨਹੀਂ ਵੰਡਿਆ ਕੁਛ, ਇਸ ਗੱਲ ਦਾ ਖੰਡਨ ਤਾਂ ਨਹੀਂ ਕੀਤਾ, ਪਰ ਇਹ ਕਿਹਾ ਕਿ ਘਰੇ ਰੇਡ ਮਾਰਨੀ। ਹੁਣ ਇਲੈਕਸ਼ਨ ਕਮਿਸ਼ਨ ਕਹਿੰਦਾ ਕਿ ਸਾਡੇ ਅਧਿਕਾਰੀ ਗਏ ਸੀ ਜੀ, ਕੈਮਰਾਮੈਨ ਨਾਲ ਸੀ ਜੀ, ਅਸੀਂ ਅੰਦਰ ਜਾਣਾ ਚਾਹੁੰਦੇ, ਸਾਨੂੰ ਜਾਣ ਨਹੀਂ ਦਿੱਤਾ, ਪੁਲਿਸ ਤਾਂ ਸੁਰੱਖਿਆ ਲਈ ਗਈ ਸੀ ਜੀ। ਤੇ ਉੱਧਰ ਕਿਹਾ ਗਿਆ ਕਿ ਦਿੱਲੀ ਪੁਲਿਸ ਦੇ ਨਾਲ ਮਿਲ ਕੇ ਛਾਪੇਮਾਰੀ ਹੋਈ ਹੈ। ਹੁਣ ਇਲੈਕਸ਼ਨ ਕਮਿਸ਼ਨ ਕਹਿੰਦਾ ਕਿ ਸਾਡੇ ਅਧਿਕਾਰੀਆਂ ਨੂੰ ਪਹਿਲਾਂ ਅੰਦਰ ਨਹੀਂ ਜਾਣ ਦਿੱਤਾ, ਜਦੋਂ ਜਾਣ ਵੀ ਦਿੱਤਾ ਤਦ ਤੱਕ ਅੰਦਰ ਤਾਲੇ ਲੱਗੇ ਸੀ, ਅੰਦਰ ਕੁਝ ਕਮਰੇ ਬੰਦ ਸੀ, ਇਸ ਲਈ ਅਸੀਂ ਬਿਨਾਂ ਫਰੋਲਾ ਫਰਾਲੀ ਤੋਂ ਆ ਗਏ। ਤੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਨਹੀਂ ਜਨਾਬ, ਫਰੋਲਾ ਫਰਾਲੀ ਇਸ ਕਦਰ ਤੱਕ ਹੋਈ ਹੈ ਕਿ ਜਵਾਕਾਂ, ਪਤਨੀ, ਭੈਣ, ਭਰਾ, ਜਿੰਨੇ ਉੱਥੇ ਨੌਕਰ ਚਾਕਰ ਸਾਰੇ, ਬੇਬੇ ਦਾ ਸੰਦੂਕ ਤੱਕ ਸਾਰਾ ਕੁਝ ਫਰੋਲਿਆ। ਸੋ ਇਹ ਸੀਐਮ ਹਾਊਸ ਦੀ ਛਾਪੇਮਾਰੀ ਦਾ ਵਿਵਾਦ ਹੁਣ ਚੁਣਾਵੀ ਵਿਵਾਦ ਬਣ ਗਿਆ, ਇਹ ਵੱਡਾ ਮਸਲਾ ਬਣ ਖੜਾ ਹੋਇਆ। ਸੋ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਜਿਸ ਤਰ੍ਹਾਂ ਇਸ ਮੁੱਦੇ ਦੇ ਆਧਾਰ ਤੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਜੀ ਕਿ ਸੀਐਮ ਤੇ ਹਮਲਾ ਆਮ ਆਦਮੀ ਪਾਰਟੀ ਵੱਲੋਂ, ਮਤਲਬ ਇਸ ਚੋਣ ਦੇ ਵਿੱਚ ਜਿੱਤਣ ਦੇ ਕਰਕੇ ਅਸੀਂ ਜਿੱਤ ਰਹੇ ਹਾਂ ਜੀ, ਇਸ ਲਈ ਭਾਜਪਾ ਡਰੀ ਹੋਈ ਹੈ, ਇਸ ਲਈ ਸਾਡੇ ਤੇ ਹਮਲਾ, ਇਹ ਪੰਜਾਬ ਪੰਜਾਬੀਆਂ ਤੇ ਹਮਲਾ, ਫਿਰ ਉਹ ਇਹ ਪੈਂਤੜਾ ਵੀ ਅਪਣਾਉਂਦੇ ਨੇ ਵੈਸੇ। ਸੋ ਹੁਣ ਇਹ ਮਸਲਾ ਖਾਸਾ ਵੱਡਾ ਹੋ ਗਿਆ ਔਰ ਮੁੱਖ ਤੌਰ ਦੇ ਉੱਤੇ ਇਹ ਹੁਣ ਤਿੰਨ ਚਾਰ ਤਰੀਕ ਤੱਕ ਤੁਹਾਨੂੰ ਗੂੰਜਦਾ ਦਿਖੇਗਾ। ਪੰਜ ਨੂੰ ਵੋਟਾਂ ਪੈ ਜਾਣੀਆਂ, ਤਿੰਨ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ ਤੱਕ ਚੋਣ ਪ੍ਰਚਾਰ ਹੈ ਤੇ ਪੰਜ ਤਰੀਕ ਨੂੰ ਸਵੇਰੇ ਵੋਟਾਂ ਨੇ। ਸੋ ਇਸ ਲਈ ਤਿੰਨ ਤਰੀਕ ਤੱਕ ਸਰਕਾਰ ਉੱਥੇ ਹੀ ਹੈ ਜੀ। ਸੋ ਦੇਖਦੇ ਹਾਂ ਹੁਣ ਇਸ ਪਹਿਲੂ ਦੇ ਉੱਤੇ ਹੋਰ ਕਿੰਨਾ ਕੁ ਗਾਂਹ ਤੱਕ ਵੱਧਦੇ ਆ। ਪਰ ਦਿੱਲੀ ਦੇ ਵਿੱਚ ਤਾਂ ਪਾਣੀ ਵਾਲਾ ਮਸਲਾ ਵੀ ਬਹੁਤ ਗਾਂਹ ਤੱਕ ਵੱਧ ਗਿਆ ਜਨਾਬ। ਪਾਣੀਆਂ ਦਾ ਮਸਲਾ, ਮੁੱਖ ਮੰਤਰੀ ਰਹੇ ਅਰਵਿੰਦ kejriwal, ਪਾਰਟੀ ਸੁਪਰੀਮੋ ਅਰਵਿੰਦ kejriwal ਕਹਿੰਦੇ ਜੀ ਨਾਇਬ ਸੈਣੀ ਹੋਰਾਂ ਦੀ ਸਰਕਾਰ ਜਾਂ ਨਾਇਬ ਸੈਣੀ ਸਿੱਧੇ ਜ਼ਿੰਮੇਵਾਰ ਨੇ ਕਿ ਜਮਨਾ ਦੇ ਵਿੱਚ ਜ਼ਹਿਰ ਮਿਲਾਇਆ ਗਿਆ। ਪਹਿਲੇ ਦਿਨ ਜਦੋਂ ਇਹ ਬਿਆਨ ਦਿੱਤਾ ਤਾਂ ਇਹ ਇੰਜ ਲੱਗਿਆ ਕਿ ਜਿਵੇਂ ਇਹ ਕਹਿਣਾ ਚਾਹਿਆ ਕਿ ਜੀ ਹਰਿਆਣਾ ਸਰਕਾਰ ਨੇ ਪਾਣੀ 'ਚ ਜ਼ਹਿਰ ਮਿਲਾ ਕੇ ਦਿੱਲੀ ਵਾਲਿਆਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਮਤਲਬ ਜਿਵੇਂ ਪੰਜ ਦਸ ਬੋਰੀਆਂ ਟਰੈਲੀ ਭਰ ਕੇ, ਹੈ ਨਾ, ਜਾਂ ਕੋਈ ਟੀਕਾ ਲਾ ਕੇ ਜਿਵੇਂ ਐ ਪਾਣੀ 'ਚ ਜ਼ਹਿਰ ਘੋਲਤਾ ਤੇ ਜਿਹੜਾ ਵੀ ਪੀਊਗਾ ਉਹ ਮਰ ਜਾਊਗਾ।
ਮਾਮਲਾ ਚੋਣ ਕਮਿਸ਼ਨ ਕੋਲ ਚਲਾ ਗਿਆ। ਉਹਨਾਂ ਨੇ ਪੰਜ ਸੱਤ ਸਵਾਲ ਭੇਜਤੇ। ਅਰਵਿੰਦ kejriwal ਨਾਲ ਆਤਿਸ਼ੀ, ਨਾਲ ਮੁੱਖ ਮੰਤਰੀ bhagwantmann, ਸੋ ਇੱਕ ਦਿੱਲੀ ਵਾਲੇ ਮੁੱਖ ਮੰਤਰੀ, ਇੱਕ ਪੰਜਾਬ ਵਾਲਾ ਮੁੱਖ ਮੰਤਰੀ, ਇਹਨਾਂ ਨੂੰ ਨਾਲ ਲੈ ਕੇ ਅਰਵਿੰਦ kejriwal ਚੋਣ ਕਮਿਸ਼ਨ ਮੂਹਰੇ ਪੇਸ਼ ਹੋਣ ਚਲੇ ਗਏ। ਹੁਣ ਜਦੋਂ ਪੇਸ਼ ਹੋਣ ਜਾਂਦੇ ਨੇ ਤਾਂ ਉਹ ਨਾਲ ਮਤਲਬ ਕਿ ਤਿੰਨ ਬੋਤਲਾਂ, ਕਹਿੰਦੇ ਜੀ ਸੱਤ ਪੀਪੀਐਮ ਅਮੋਨੀਅਮ ਮਿਲਿਆ ਹੋਇਆ, ਉਹਦੇ ਵਿੱਚ ਕੈਮੀਕਲ ਧਾਤਾਂ ਮਿਲੀਆਂ ਹੋਈਆਂ ਨੇ, ਨਾ ਯੂਰੇਨੀਅਮ ਵਗੈਰਾ ਜਿਵੇਂ ਹੁੰਦਾ, ਇਹ ਸਾਰਾ ਕੁਝ ਭਾਰੀ ਧਾਤਾਂ ਨੇ ਜਿਹੜੀਆਂ ਟਰੀਟਮੈਂਟ ਸਿਸਟਮ 'ਚੋਂ ਵੀ ਠੀਕ ਨਹੀਂ ਹੁੰਦੀਆਂ। ਅਜਿਹੀਆਂ ਜ਼ਹਿਰੀ ਪਾਣੀ ਵਾਲੀਆਂ ਯਮੁਨਾ ਦੇ ਪਾਣੀ ਦੀਆਂ, ਕੈਮੀਕਲ ਵਾਲੀਆਂ ਯੁਕਤ ਪਾਣੀ ਦੀਆਂ ਯਮੁਨਾ ਚੋਂ ਤਿੰਨ ਬੋਤਲਾਂ ਭਰ ਕੇ ਅਰਵਿੰਦ kejriwal ਨਾਲ ਲੈ ਗਏ। ਕਹਿੰਦੇ ਜੀ ਆਹ ਚੋਣ ਆਯੋਗ ਨੂੰ ਸੌਂਪਤੀਆਂ ਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਜੀ ਹੁਣ ਸਾਡੇ ਸਾਹਮਣੇ ਪੀ ਕੇ ਦਿਖਾਓ। ਕਹਿੰਦੇ ਕਿ ਨਾਇਬ ਸੈਣੀ ਹੋਰਾਂ ਨੇ ਦਿਖਾਇਆ ਸੀਗਾ ਕਿ ਆਹ ਦੇਖੋ ਮੈਂ ਯਮੁਨਾ ਦਾ ਪਾਣੀ ਪੀਣਾ, ਕੁਛ ਨਹੀਂ ਗਾ ਇਹਨੂੰ, ਅਸੀਂ ਜੇ ਜ਼ਹਿਰ ਮਿਲਾਇਆ ਹੁੰਦਾ ਮੈਂ ਥੋੜ੍ਹਾ ਪੀ ਲੂੰਗਾ। ਨਰਿੰਦਰ modi ਨੇ ਦਿੱਲੀ ਦੀ ਰੈਲੀ 'ਚ ਕਿਹਾ ਕਿ ਹਾਂਜੀ ਮੇਰੇ ਘਰੇ ਵੀ ਉਹੀ ਪਾਣੀ ਆਉਂਦਾ, ਸਭ ਨੂੰ ਪਤਾ ਕਿ ਕਿਹੜਾ ਪਾਣੀ ਆਉਂਦਾ ਤੁਹਾਡੇ ਘਰੇ ਪ੍ਰਧਾਨ ਮੰਤਰੀ। ਤੇ ਅਰਵਿੰਦ kejriwal ਨੂੰ ਉਧਰ rahulgandhi ਵੀ ਕਿਰਨ ਯਮੁਨਾ ਕਿਨਾਰੇ ਪਹੁੰਚ ਗਿਆ। rahulgandhi ਕਹਿੰਦਾ ਤੁਸੀਂ ਤਾਂ ਡੁਬਕੀ ਲਾਉਣੀ ਸੀ ਯਮੁਨਾ 'ਚ ਜੀ, ਕਦੋਂ ਲਾਉਣੀ ਹੈ ਡੁਬਕੀ ਦੱਸ ਦਿਓ, ਜੇ ਯਮੁਨਾ ਸਾਫ਼ ਕੀਤੀ ਹੋਵੇ ਤਾਂ ਡੁਬਕੀ ਲੱਗੇ। ਅੱਗੇ ਲੋਕ ਨਹਾਉਂਦੇ ਵੀ ਸੀ, ਕੱਪੜੇ ਵੀ ਧੋਂਦੇ ਸੀ, ਸਾਰੀ ਪ੍ਰਕਿਰਿਆ ਦਿੱਲੀ ਦੀ ਮਤਲਬ ਕਿ ਜਿੰਦ ਜਾਨ ਸੀ ਯਮੁਨਾ। ਸੋ ਅੱਜ ਜਿਹੜੀ ਯਮੁਨਾ ਗੰਧਲੀ ਹੋਈ ਹੈ ਉਹਦੇ ਲਈ ਕੀ ਇਕੱਲਾ ਨਾਇਬ ਸੈਣੀ ਜ਼ਿੰਮੇਵਾਰ ਹੈ ਜਾਂ ਪਿਛਲੀਆਂ ਸਰਕਾਰਾਂ ਜ਼ਿੰਮੇਵਾਰ ਨੇ? ਹੁਣ ਸਵਾਲਾਂ ਦੇ ਜਵਾਬ ਦਿੰਦਾ ਅਰਵਿੰਦ kejriwal ਜੀ ਕਹਿ ਰਹੇ ਨੇ ਕਿ ਉਸੇ ਆਧਾਰ ਤੇ ਕਿ ਜੀ ਇਹਦੇ ਵਿੱਚ ਕੈਮੀਕਲ ਮਿਲਾਤੇ, ਇਹ 'ਚ ਜ਼ਹਿਰਾਂ ਪਾਤੀਆਂ, ਇਹ 'ਚ ਸ਼ਹਿਰਾਂ ਕਸਬਿਆਂ ਦਾ ਗੰਦ ਪਾਤਾ, ਇਹ ਦਿੱਲੀ ਨੂੰ ਭੇਜਿਆ। ਭਾਈ ਦਿੱਲੀ ਦਾ ਗੰਦ ਕਿੱਥੇ ਜਾਂਦਾ? ਤੁਸੀਂ ਦਿੱਲੀ ਦਾ ਗੰਦ ਪਾਣੋਂ ਰੋਕ ਲਿਆ, ਤੁਸੀਂ ਦਿੱਲੀ ਦੇ ਕੂੜੇ ਦੇ ਢੇਰ ਖਤਮ ਕਰ ਲਏ, ਤੁਸੀਂ ਦਿੱਲੀ ਨੂੰ ਦਰੁਸਤ ਬਣਾ ਲਿਆ, ਤੁਸੀਂ ਦਿੱਲੀ ਨੂੰ ਕੂੜਾ ਮੁਕਤ, ਜ਼ਹਿਰ ਮੁਕਤ, ਪਲਾਸਟਿਕ ਮੁਕਤ ਬਣਾ ਲਿਆ, ਧੂਆਂ ਮੁਕਤ ਬਣਾ ਲਿਆ। ਸੋ ਜਨਾਬ ਇੱਕ ਉਂਗਲ ਕਿਸੇ ਕੰਨੀ ਕਰਿਆ, ਚਾਰ ਉਂਗਲਾਂ ਆਪਣੇ ਕੰਨੀ ਵੀ ਹੁੰਦੀਆਂ ਨੇ। ਸੋ ਇਹ ਮੁੱਖ ਮੰਤਰੀ ਰਹੇ ਅਰਵਿੰਦ kejriwal ਨੂੰ ਚੇਤੇ ਰੱਖਣਾ ਚਾਹੀਦਾ। ਪਰ ਜਿਨ੍ਹਾਂ ਨੂੰ ਉਹ ਨਾਲ ਲੈ ਕੇ ਗਏ, ਉਹਨਾਂ ਦੇ ਨਾਲ ਸੀਗੇ ਮੁੱਖ ਮੰਤਰੀ bhagwantmann। ਜਦੋਂ ਪਾਣੀਆਂ ਦੇ ਮੁੱਦੇ ਤੇ aamadmiparty ਦੇ ਸੁਪਰੀਮੋ ਵਾਇਆ ਇਲੈਕਸ਼ਨ ਕਮਿਸ਼ਨ ਭਾਜਪਾ ਨੂੰ ਘੇਰ ਰਹੇ ਸੀ ਕਿ ਜੀ ਤੁਹਾਡੇ ਕਰਕੇ ਪਾਣੀ ਜ਼ਹਿਰੀ ਹੈ ਦਿੱਲੀ ਦਾ, ਇਹ ਯਮੁਨਾ ਦਾ ਪਾਣੀ ਤੁਹਾਡੇ ਕਰਕੇ ਜ਼ਹਿਰੀ ਹੈ, ਤੇ ਜੇ ਜਿੱਥੋਂ ਆ ਰਹੀ ਹੈ ਯਮੁਨਾ ਹਰਿਆਣੇ ਚੋਂ ਲੰਘ ਕੇ ਆ ਰਹੀ ਤੇ ਹਰਿਆਣਾ ਜ਼ਿੰਮੇਵਾਰ ਹੈ। ਤੇ ਫਿਰ ਪੰਜਾਬ ਦੇ ਲੋਕਾਂ ਨੇ ਆਪਣੇ ਮੁੱਖ ਮੰਤਰੀ ਨੂੰ ਪੁੱਛਿਆ ਕਿ ਮੁੱਖ ਮੰਤਰੀ ਸਾਹਿਬ, ਜੀਰਾ ਸ਼ਰਾਬ ਫੈਕਟਰੀ ਵਾਲਾ ਮਾਮਲਾ ਭੁੱਲ ਗਏ, ਬੁੱਢੇ ਦਰਿਆ ਵਾਲਾ ਮਸਲਾ ਭੁੱਲ ਗਏ, ਪੰਜਾਬ ਦੇ ਵਿੱਚ ਵਗਦਾ ਕਿਹੜਾ ਦਰਿਆ ਹੁਣ, ਕਿਹੜੀ ਨਦੀ ਹੈ ਜਿਹੜੀ ਸ਼ੁੱਧ ਰਹਿ ਗਈ ਜੀ? ਹਾਂ, ਇਹਦੇ ਲਈ ਇਹ ਅਸੀਂ ਨਹੀਂ ਕਹਿੰਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਹੀ ਜ਼ਿੰਮੇਵਾਰ ਨੇ, ਸਮੇਂ-ਸਮੇਂ ਦੀਆਂ ਸਰਕਾਰਾਂ ਜਵਾਬਦੇਹ ਨੇ। ਪਰ ਜਦੋਂ ਤੁਸੀਂ ਦਿੱਲੀ ਵਾਸੀਆਂ ਦਾ ਫਿਕਰ ਕਰ ਰਹੇ ਹੋ, ਜਦੋਂ ਤੁਸੀਂ ਯਮੁਨਾ ਦੇ ਨਾਂ ਦੇ ਉੱਤੇ ਦਿੱਲੀ ਦੇ ਵੋਟਰਾਂ ਦਾ ਫਿਕਰ ਕਰ ਰਹੇ ਹੋ, ਤਾਂ ਜਿਹੜੇ ਵੋਟਰਾਂ ਨੇ ਤੁਹਾਨੂੰ ਚੁਣ ਲਿਆ, ਜਿਹੜੇ ਵੋਟਰਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾ ਲਿਆ, ਉਹਨਾਂ ਦਾ ਫਿਕਰ ਕਦੋਂ ਕਰੋਗੇ ਜਨਾਬ?
Punjab ਦਾ ਬੁੱਢਾ ਦਰਿਆ ਜਿਵੇਂ ਗੰਦੇ ਨਾਲੇ 'ਚ ਬਦਲਿਆ, ਸਮੇਂ ਦੀਆਂ ਸਰਕਾਰਾਂ ਨੇ ਉਹਦੇ ਕੰਨੀ ਕਦੇ ਅੱਖ ਚੱਕ ਕੇ ਨਹੀਂ ਦੇਖੀ, ਸੰਸਥਾਵਾਂ ਲੜਦੀਆਂ ਰਹੀਆਂ, ਮੁੱਦਾ ਬਣਦਾ ਰਿਹਾ। ਪਰ ਇਹ ਆਮ ਆਦਮੀ ਪਾਰਟੀ ਜਿਹੜੀ ਹੁਣ ਸੱਤਾ ਤੇ ਬੈਠੀ ਆ, ਇਹ ਵੀ ਧਰਨਿਆਂ ਮੁਜ਼ਾਹਰਿਆਂ ਜਾਂਦੀ ਸੀ, ਕੀ ਸਪੀਕਰ ਸਾਹਿਬ ਤੇ ਕੀ ਮੁੱਖ ਮੰਤਰੀ ਸਾਹਿਬ ਤੇ ਕੀ ਹੋਰ ਲੀਡਰ। ਪਰ ਜਿੱਦਣ ਦੀ ਸਰਕਾਰ ਬਣੀ ਹੈ, ਤਿੱਦਣ ਦੇ ਅੱਖਾਂ 'ਚ ਰੜਕਦੇ ਜਿਹੜੇ ਲੋਕ ਸਵਾਲ ਕਰਦੇ ਆ। ਸੋ ਮੁੱਖ ਮੰਤਰੀ ਸਾਹਿਬ, ਪੰਜਾਬ ਤੁਹਾਨੂੰ ਪੁੱਛ ਰਿਹਾ ਕਿ ਭਾਈ ਚੰਗੀ ਗੱਲ ਹੈ ਤੁਸੀਂ ਦਿੱਲੀ ਵਾਲਾ ਦਾ ਫਿਕਰ ਕਰ ਰਹੇ ਹੋ, ਪਰ ਪੰਜਾਬ ਦਾ ਫਿਕਰ ਕੌਣ ਕਰੂਗਾ? ਸਵਾਲ ਇਹ ਵੀ ਖੜਾ ਹੋ ਗਿਆ। ਚਲੋ ਜੀ, ਸ਼੍ਰੋਮਣੀ akalidal ਬਾਦਲ ਧਿਰ ਦੀ ਬੈਠਕ ਦੇ ਵਿੱਚ ਆ ਗਏ ਨੁਕਤੇ ਨਿਗਾਹ। ਇਹ ਨੁਕਤੇ ਸਾਰੇ ਇੱਕ ਪਾਸੇ, ਪਰ ਇੱਕ ਪੱਖ ਸਪਸ਼ਟ ਹੋ ਗਿਆ ਕਿ ਭਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਹੁਣ ਮਾਰਚ ਮਹੀਨੇ ਵੀ ਨਹੀਂ ਪੈਣਗੀਆਂ। ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਨਵੀਂ ਚੋਣ ਵਾਲਾ ਕੰਮ ਹੁਣ ਮਾਰਚ ਮਹੀਨੇ ਵੀ ਨਹੀਂ ਹੋਏਗਾ। ਪਹਿਲਾਂ ਤੈਅ ਸੀ ਕਿ ਜਨਵਰੀ 'ਚ ਫਾਈਨਲ ਲਿਸਟ ਆ ਜਾਣੀ ਆ, ਫਰਵਰੀ 'ਚ ਉਸ ਨੂੰ ਪ੍ਰਿੰਟਿੰਗ ਚਲੀ ਜਾਣੀ ਹੈ, ਸਾਰਾ ਕੁਝ ਛਪ ਕੇ ਹੋ ਜਾਣਾ, ਇਸ ਲਈ ਮਾਰਚ 'ਚ ਚੋਣਾਂ ਹੋ ਜਾਣਗੀਆਂ। ਪਰ ਹੁਣ ਜਿਸ ਤਰ੍ਹਾਂ ਇਤਰਾਜ਼ ਪ੍ਰਗਟਾਉਣ ਵਾਲਾ ਮਸਲਾ ਸਾਹਮਣੇ ਆਇਆ, ਕਿਉਂਕਿ ਇਸ ਵਾਰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣ ਰਹੀਆਂ ਸੀ ਤਦ ਉਹ ਉਤਸ਼ਾਹ, ਉਹ ਚੇਤਨਤਾ ਨਜ਼ਰ ਨਹੀਂ ਆਈ, ਤੇ ਕੀ ਸਰਕਾਰ ਆਪਣਾ ਖੇਡ ਕਰ ਗਈ? ਜੇਕਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਮੰਨੀਏ ਤਾਂ ਉਹਨਾਂ ਦੇ ਕਹਿਣ ਅਨੁਸਾਰ ਤਾਂ ਖੇਲ ਇਹ ਹੋਇਆ ਕਿ ਭਾਈ ਜਿਹੜੀਆਂ ਵਿਧਾਨ ਸਭਾ ਦੀ ਚੋਣ ਵਾਲੀ ਵੋਟਰ ਲਿਸਟ ਹੈ ਜਾਂ ਲੋਕ ਸਭਾ ਚੋਣ ਵਾਲੀ ਵੋਟਰ ਲਿਸਟ ਹੈ, ਉਸੇ ਦੀ ਫੋਟੋ ਕਾਪੀ ਕਰਕੇ ਦੇ ਦਿੱਤੀ। ਐਸਜੀਪੀਸੀ ਦੀਆਂ ਵੋਟਾਂ ਬਣਾਉਣ ਦੇ ਲਈ ਨਿਯਮ ਕਾਇਦਾ ਹੈ, ਪੰਥਕ ਮਰਿਆਦਾ ਹੈ ਕਿ ਵਿਅਕਤੀ ਦਾ ਸਿੱਖ ਹੋਣਾ ਜ਼ਰੂਰੀ ਹੈ ਔਰ ਉਹ ਮਤਲਬ ਕਿ ਜਿਵੇਂ ਕੇਸਾਂ ਦੀ ਬੇਅਦਬੀ ਨਾ ਕਰਦਾ ਹੋਵੇ, ਹੈ ਨਾ, ਪੂਰਨ ਤੌਰ ਤੇ ਸਿੱਖ ਹੋਵੇ। ਠੀਕ ਹੈ, ਜੇ ਪੰਜ ਕਕਾਰ ਦਾ ਧਾਰਨੀ ਵੀ ਨਹੀਂ ਹੈ ਤਾਂ ਇਹ ਇਸ ਲਈ ਮਤਲਬ ਕਿ ਵੋਟ ਬਣਾਉਣ ਦੇ ਲਈ ਘੱਟੋ ਘੱਟ ਉਹ ਸਿੱਖ ਸਰੂਪ ਚ ਤਾਂ ਹੋਵੇ। ਸੋ ਇਸ ਦੇ ਵਿੱਚ ਕਹਿੰਦੇ ਕਿੰਨੇ ਹੀ ਨਾਮ ਉਹ ਆ ਗਏ ਜਿਨ੍ਹਾਂ ਦੇ ਨਾਲ ਸਿੰਘ ਤੇ ਕੌਰ ਵੀ ਨਹੀਂ ਲੱਗਦਾ, ਤੇ ਫਿਰ ਉਹ ਵੋਟਰ ਕਿਵੇਂ ਬਣ ਗਏ ਜੀ, ਜਦੋਂ ਕਿ ਇਸ ਵਾਰ ਬਕਾਇਦਾ ਆਧਾਰ ਕਾਰਡ ਤੇ ਨਾਲ ਫੋਟੋ ਨਾਲ ਲਈ ਜਾਣੀ ਸੀ ਫਾਰਮ ਭਰਾਉਣ ਲੱਗੇ। ਸੋ ਇਹ ਵੀ ਸ਼੍ਰੋਮਣੀ ਕਮੇਟੀ ਨੇ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਟੀਮ ਨੇ ਇਹ ਵੀ ਸਵਾਲ ਪੁੱਛਿਆ ਕਿ ਭਾਈ ਜੇ ਤੁਸੀਂ ਫੋਟੋਆਂ ਲਈਆਂ ਫਿਰ ਫੋਟੋਆਂ ਲਾਈਆਂ ਕਿਉਂ ਨਹੀਂ? ਵੋਟਰ ਸੂਚੀਆਂ 'ਚ ਫੋਟੋ ਲਾਉਣ ਦੇ ਉਹ ਤੋਂ ਕਿੰਨਾ ਕੁਝ ਪਤਾ ਲੱਗ ਜਾਣਾ ਸੀ। ਸੋ ਇਸ ਨੂੰ ਲੈ ਕੇ ਐਸਜੀਪੀਸੀ ਦੀ ਮੀਟਿੰਗਾਂ 'ਚ ਮਸਲਾ ਉੱਠਿਆ, ਐਸਜੀਪੀਸੀ ਦੇ ਬਾਦਲ ਧਿਰ ਦੇ ਮੈਂਬਰਾਂ ਨੇ ਬੈਠਕ ਕੀਤੀ, ਉਹ 'ਚ ਫੈਸਲਾ ਹੋਇਆ ਹੈ ਜਿਹੜੇ ਗੁਰਦੁਆਰਾ ਚੋਣ ਕਮਿਸ਼ਨ ਦੇ ਮੁਖੀ ਲਾਏ ਹੋਏ ਨੇ ਜਸਟਿਸ ਐਸ ਐਸ ਆਰ ਓ ਸਾਹਿਬ, ਉਹਨਾਂ ਤੱਕ ਬਕਾਇਦਾ ਤੌਰ ਤੇ ਧਾਮੀ ਸਾਹਿਬ, ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਸਾਬਕਾ akalidal ਦੇ ਮੁਖੀ sukhbirbadal, Daljit Singh Cheema ਤੇ ਇੱਕ ਪੂਰਾ akalidal ਦਾ ਵਫਦ ਜਾ ਕੇ ਸ਼ਿਕਾਇਤ ਦੇ ਕੇ ਆਇਆ।
ਸ਼ਿਕਾਇਤਾਂ ਤੋਂ ਬਾਅਦ ਪੁਨਰਨੀਰੀਖਣ ਸ਼ੁਰੂ ਹੋ ਗਈ ਤੇ ਨਤੀਜਾ ਇਤਰਾਜ਼ ਦਰਜ ਕਰਾਉਣ ਵਾਲੀ ਤਰੀਕ ਦਸ ਮਾਰਚ ਤੱਕ ਵਧ ਗਈ। ਹੁਣ ਦਸ ਮਾਰਚ ਤੱਕ ਇਤਰਾਜ਼ ਦਰਜ ਹੋਣਗੇ, ਉਹ ਤੋਂ ਬਾਅਦ ਇਤਰਾਜ਼ਾਂ ਦੀ ਸੁਧਾਈ, ਦਰੁਸਤੀ, ਤਸੱਲੀ ਸੰਸਥਾਵਾਂ ਦੀ, ਨੁਮਾਇੰਦਿਆਂ ਦੀ, ਉਹ ਤੋਂ ਬਾਅਦ ਫਿਰ ਵੋਟਰ ਸੂਚੀ ਪ੍ਰਕਾਸ਼ਨ ਵੱਲ ਵਧਿਆ ਜਾਏਗਾ। ਸੋ ਇਸ ਲਈ ਜੇ ਦਸ ਮਾਰਚ ਤੱਕ ਇਹ ਹੈ ਤਾਂ ਇੱਕ ਮਹੀਨਾ ਇਸ ਨੂੰ ਸਾਰੀ ਪ੍ਰਕਿਰਿਆ ਨੂੰ ਲੱਗਣਾ, ਇਹਦਾ ਮਤਲਬ ਸੋਲਾਂ ਅਪ੍ਰੈਲ ਤੱਕ ਗੱਲ ਚਲੀ ਗਈ। ਹੁਣ ਜਿਹੜੀ ਜਾਣਕਾਰੀ ਗੁਰਦੁਆਰਾ ਚੋਣ ਕਮਿਸ਼ਨ ਵੱਲੋਂ ਮਿਲੀ ਹੈ, ਉਹਨਾਂ ਦੇ ਦੱਸਣ ਅਨੁਸਾਰ ਸੋਲਾਂ ਅਪ੍ਰੈਲ ਤੱਕ ਹੁਣ ਵੋਟਰ ਸੂਚੀ ਫਾਈਨਲ ਰੂਪ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੋਟਰਾਂ ਦੀ ਸੂਚੀ ਛਪ ਕੇ ਆਏਗੀ। ਜੇ ਸੋਲਾਂ ਅਪ੍ਰੈਲ ਤੱਕ ਛਪ ਕੇ ਆਉਂਦੀ ਹੈ, ਇਹਦਾ ਮਤਲਬ ਸੋਲਾਂ ਅਪ੍ਰੈਲ ਤੱਕ ਤਾਂ ਐਸਜੀਪੀਸੀ ਦੀਆਂ ਵੋਟਾਂ ਨਹੀਂ ਹੋ ਸਕਦੀਆਂ, ਤੇ ਛਪਣ ਵਾਲੇ ਦਿਨ ਤਾਂ ਹੁਣ ਤੋਂ ਰਹੀਆਂ ਕਿ ਅਗਲੇ ਦਿਨ ਹੋ ਜਾਣਗੇ। ਸੋ ਇਸ ਲਈ ਅਪ੍ਰੈਲ ਮਹੀਨੇ ਤੱਕ ਅਣ ਐਲਾਨੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਫਿਲਹਾਲ ਮੁਲਤਵੀ ਹੋ ਗਈਆਂ ਜੀ। ਸੋ ਇਹ ਹੁਣ ਮੁਲਤਵੀ ਚੋਣਾਂ ਤੋਂ ਬਾਅਦ ਕੀ ਰੁਖ ਅਖਤਿਆਰ ਕਰਦੀ ਹੈ ਸ਼੍ਰੋਮਣੀ ਕਮੇਟੀ ਦੀ ਚੋਣ ਪ੍ਰਕਿਰਿਆ, ਉਹ ਤਾਂ ਰਹੂਗੀ ਉਹ। ਸੋ ਜੋ akalidal ਦੀ ਲੀਡਰਸ਼ਿਪ ਵਾਲਾ ਪਹਿਲੂ ਹੈ ਉਹ ਤੁਹਾਡੇ ਸਾਹਮਣੇ ਹੈ। ਉਧਰ ਮਸਤੂਆਣੇ ਇਕੱਠ, ਇੱਧਰ ਇਹਨਾਂ ਦੇ ਮੀਟਿੰਗ ਰਾਹੀਂ ਇਕੱਠ, ਇੱਧਰ ਇਹਨਾਂ ਦਾ ਸੁਨੇਹਾ, ਉੱਧਰ ਉਹਨਾਂ ਦਾ ਸੁਨੇਹਾ। ਸੋ ਪੰਥਕ ਤਾਣੀ, ਪੰਥਕ ਰਾਜਨੀਤੀ ਦੀ ਤਾਣੀ ਖਾਸੀ ਉਲਝਦੀ ਜਾ ਰਹੀ ਹੈ ਤੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਅਗਾਂਹ ਪੈ ਗਈਆਂ। ਚਲੋ ਜੀ, ਇੱਧਰ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਪੈਰੋਲ ਤੇ ਮਹੀਨੇ ਲਈ ਬਾਹਰ ਨੇ ਤੇ ਇਸ ਵਾਰ ਵਰਨਾਵਾ ਆਸ਼ਰਮ ਯੂਪੀ ਜਾਣ ਦੀ ਬਜਾਏ ਉਹਨਾਂ ਨੂੰ ਸਰਸਾ ਜਾਣ ਦੀ ਮਨਜ਼ੂਰੀ ਮਿਲ ਗਈ। ਦੱਸਣ ਵਾਲੇ ਤਾਂ ਜਾਣਕਾਰੀ ਦੇ ਰਹੇ ਨੇ ਕਿ ਪੰਜ ਫਰਵਰੀ ਤੱਕ ਉਹ ਸਰਸਾ ਰੁਕਣਗੇ, ਉਸ ਤੋਂ ਬਾਅਦ ਉਹ ਬਰਨਾਵਾ ਸ਼ਾਇਦ ਚਲੇ ਜਾਣ, ਪਰ ਪੰਜ ਫਰਵਰੀ ਤਾਂ ਵੋਟਾਂ ਨੇ ਭਾਈ। ਸੋ ਇਹਦਾ ਮਤਲਬ ਕੀ ਇਹ ਹਰਿਆਣੇ ਤੋਂ ਬੈਠ ਕੇ ਦਿੱਲੀ ਨੂੰ ਸੈੱਟ ਕਰਨਗੇ? ਚਲੋ ਇਹ ਤਾਂ ਵੱਖਰੀ ਗੱਲ ਹੈ, ਕਿਉਂਕਿ ਜਦੋਂ ਜਦੋਂ ਇਹਨਾਂ ਨੂੰ ਪੈਰੋਲ ਮਿਲਦੀ ਹੈ ਤਦ ਤਾਂ ਚੋਣਾਂ ਨਾਲ ਜੋੜ ਕੇ ਮਿਲਦੀ ਹੈ। ਪਰ ਇਸ ਵਾਰ ਉਹਨਾਂ ਨੂੰ ਆਨਲਾਈਨ ਸਤਸੰਗ ਕਰਨ ਦੀ ਜਿਹੜੀ ਮਨਜ਼ੂਰੀ ਮਿਲੀ, ਉਸ ਅੱਜ ਆਨਲਾਈਨ ਸਤਸੰਗ ਦੇ ਵਿੱਚ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਨੇ ਦਮ ਭਰਿਆ ਕਿ ਆ ਵਿਰਾਟ ਕੋਹਲੀ ਜਿਹੜਾ ਵੱਡਾ ਖਿਡਾਰੀ ਹੈ, ਇਹਨੂੰ ਤਾਂ ਕ੍ਰਿਕਟ ਦੇ ਗੁਰ ਮੈਂ ਸਿਖਾਏ ਨੇ, ਇਹ ਤਾਂ ਮੇਰਾ ਚੇਲਾ, ਮੇਰੇ ਕੋਲ ਸਿੱਖਣ ਆਉਂਦਾ। ਰਾਮ ਰਹੀਮ ਨੇ ਇੱਥੋਂ ਤੱਕ ਕਿਹਾ ਕਿ ਕਈ ਪਾਕਿਸਤਾਨੀ ਖਿਡਾਰੀ ਵੀ ਮੇਰੇ ਕੋਲ ਆਏ ਨੇ, ਉਹਨਾਂ ਨੇ ਵੀ ਮੇਰੇ ਤੋਂ ਗੁਰ ਸਿੱਖੇ ਨੇ, ਕਹਿੰਦੇ ਕਿ ਹੈ ਨਾ, ਇਸ ਲਈ ਕਹਿੰਦੇ ਕਿ ਇਹ ਕੋਈ ਨਵੀਂ ਗੱਲ ਨਹੀਂ ਹੈ। ਸੋ ਇਹ ਹਵਾਲਾ ਉਹਨਾਂ ਦਾ ਹੁਣ ਕਾਫੀ ਚਰਚਾ 'ਚ ਆ ਗਿਆ। ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਨੇ ਦਾਅਵਾ ਕੀਤਾ ਕਿ ਭਾਰਤੀ ਕ੍ਰਿਕਟਰ ਵਿਰਾਟ ਕੋਹਲੀ ਨੇ ਉਹਨਾਂ ਤੋਂ ਗੁਰਮੰਤਰ ਲਿਆ। ਰਾਮ ਰਹੀਮ ਅੱਜ ਜਦੋਂ ਆਨਲਾਈਨ ਸਤਸੰਗ ਕਰ ਰਹੇ ਸੀ, ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਦਸ ਦੇ ਵਿੱਚ ਵਿਰਾਟ ਕੋਹਲੀ ਇੱਥੇ ਆਇਆ ਸੀ, ਉਹ ਤੋਂ ਪਹਿਲਾਂ ਵੀ ਦੋ ਹਜ਼ਾਰ ਸੱਤ ਅੱਠ 'ਚ ਵੀ ਇੱਥੇ ਆ ਚੁੱਕੇ, ਉਹਨਾਂ ਦਾ ਦਾਅਵਾ ਇਹ। ਤੇ ਉਹਨਾਂ ਨੇ ਆਖਿਆ ਕਿ ਮੇਰੇ ਤੋਂ ਗੁਰਮੰਤਰ ਲਿਆ ਸੀ ਤੇ ਇਸ ਤਰ੍ਹਾਂ ਉਹ ਕ੍ਰਿਕਟ ਪਲੇਅਰ ਬਣਿਆ। ਇਹੀ ਨਹੀਂ, ਰਾਮ ਰਹੀਮ ਨੇ ਇਹ ਵੀ ਕਿਹਾ ਕਿ ਭਾਰਤ ਤਾਂ ਭਾਰਤ, ਪਾਕਿਸਤਾਨ ਦੇ ਕਈ ਖਿਡਾਰੀ ਵੀ ਮੇਰੇ ਕੋਲ ਆ ਕੇ ਟ੍ਰੇਨਿੰਗ ਲੈ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਭਾਰਤ ਪਾਕਿਸਤਾਨ ਦਾ ਮੈਚ ਸੀ ਤਾਂ ਕਈ ਪਾਕਿਸਤਾਨ ਪਲੇਅਰ ਵੀ ਗੁਰਮੰਤਰ ਲੈਣ, ਮਤਲਬ ਕਲਮਾਂ ਰਾਹੀਂ ਮੇਰੇ ਨਾਲ ਜੁੜੇ।
ਤੇ ਉਹ ਕਹਿੰਦੇ ਬਹੁਤ ਸਾਰੇ ਪਲੇਅਰ ਨੇ ਜਿਹੜੇ ਹੁਣ ਵੀ ਖੇਡ ਰਹੇ ਨੇ ਤੇ ਮੈਨੂੰ ਦੇਖ ਕੇ ਬਹੁਤ ਚੰਗਾ ਲੱਗਦਾ। ਉਹ ਕਹਿੰਦੇ ਕਿ ਮੈਂ ਉਹਨਾਂ ਨੂੰ ਗੁਰੂ ਵੀ ਸਿਖਾਏ, ਮੈਂ ਟ੍ਰੇਨਿੰਗ ਵੀ ਦਿੱਤੀ, ਮੇਰੇ ਕੋਲ ਟ੍ਰੇਨਿੰਗ ਦੇ ਵੀਡੀਓ ਵੀ ਪਈਆਂ ਨੇ, ਉਹ ਮੇਰਾ ਨਾਮ ਲੈਣ ਜਾਂ ਨਾ ਲੈਣ ਪਰ ਉਹਨਾਂ ਦਾ ਗੁਰੂ ਮੈਂ ਆ ਤੇ ਚੇਲੇ ਮੇਰੇ ਨੇ। ਸੋ ਵਿਰਾਟ ਕੋਹਲੀ ਨੂੰ ਵੀ ਉਹਨਾਂ ਨੇ ਆਪਣਾ ਚੇਲਾ ਕਰਾਰ ਦੇ ਦਿੱਤਾ। ਸੋ ਇਸ ਇਹੀ ਪਹਿਲਾ ਮੌਕਾ ਨਹੀਂ ਹੈ, ਇਹ ਤੋਂ ਪਹਿਲਾਂ ਵੀ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਗੁਰਮੀਤ ਸਿੰਘ ਰਾਮ ਰਹੀਮ ਨੇ ਦਾਅਵਾ ਕੀਤਾ ਸੀ, ਤਦ ਵੀ ਕਿਹਾ ਸੀ ਕਿ ਵਿਰਾਟ ਕੋਹਲੀ, ਜ਼ਹੀਰ ਖਾਨ, ਸ਼ਿਖਰ ਧਵਨ, ਯੂਸਫ ਪਠਾਨ ਵਰਗੇ ਖਿਡਾਰੀਆਂ ਨੂੰ ਮੈਂ ਖੇਡਣਾ ਸਿਖਾਇਆ, ਮੇਰੇ ਮੇਰੀ ਟ੍ਰੇਨਿੰਗ ਦੇਈ ਤੇ ਉਹ ਖੇਡਦੇ ਨੇ। ਸੋ ਇਹ ਉਹਨਾਂ ਨੇ ਪਹਿਲਾਂ ਵੀ ਇੱਕ ਵਾਰ ਦਾਅਵਾ ਕੀਤਾ ਸੀ। ਅੱਜ ਆਨਲਾਈਨ ਦੇ ਵਿੱਚ ਉਹਨਾਂ ਨੇ ਜਵਾਕਾਂ ਨਾਲ ਵੀ ਪੇਪਰਾਂ ਦੇ ਲਈ ਬੱਚਿਆਂ ਨੂੰ ਗੁਰਮੰਤਰ ਦਿੱਤੇ। ਕਿਸੇ ਜਵਾਕ ਦਾ ਸਵਾਲ ਸੀਗਾ ਜੀ ਕਿ ਜਦੋਂ ਅਸੀਂ YouTube ਰਾਹੀਂ ਪੜ੍ਹਦੇ ਹਾਂ ਤਾਂ ਕੁਝ ਹੋਰ ਸਾਹਮਣੇ ਆ ਜਾਂਦਾ, ਫਿਰ ਧਿਆਨ ਭਟਕ ਜਾਂਦਾ। ਕਹਿੰਦੇ ਪਾਣੀ ਪੀਓ, ਪਾਣੀ ਪੀ ਕੇ ਫਿਰ ਦੁਬਾਰਾ ਬੈਠੋ ਤੇ ਫਿਰ ਧਿਆਨ ਲੱਗੂਗਾ। ਜੇ ਇਹ ਪ੍ਰਕਿਰਿਆ ਲਗਾਤਾਰ ਕਰੋਗੇ ਕਹਿੰਦੇ ਫਿਰ ਫੁੱਲ ਧਿਆਨ ਲੱਗੂਗਾ। ਕਿਸੇ ਵਿਅਕਤੀ ਦਾ ਸਵਾਲ ਆਇਆ ਕਿ ਜੀ ਮਤਲਬ ਕਿਵੇਂ ਬੰਦੇ ਦੇ ਰੋਗ ਠੀਕ ਹੋ ਸਕਦੇ ਨੇ, ਇੰਨੇ ਰੋਗ, ਉਹ ਕਹਿੰਦੇ ਪਹਿਲਾਂ ਡੀ ਐਨ ਏ ਠੀਕ ਕਰਨਾ ਪਊਗਾ। ਤੁਹਾਨੂੰ ਡੀ ਐਨ ਏ ਦਾ ਸਾਇੰਟਿਸਟ ਮਿਲ ਜਾਵੇ ਜਿਹੜਾ ਤੁਹਾਡਾ ਡੀ ਐਨ ਏ, ਬੰਦੇ ਦਾ ਡੀ ਐਨ ਏ ਠੀਕ ਹੋ ਜਾਵੇ ਤਾਂ ਕਈ ਬਿਮਾਰੀਆਂ ਠੀਕ ਹੋ ਜਾਣਗੀਆਂ। ਫਿਰ ਇੱਕ ਜਵਾਕ ਦਾ ਸਵਾਲ ਸੀਗਾ ਜੀ ਕਿ ਮੈਥ ਬਹੁਤ ਡਰਾਉਂਦਾ, ਉਹ ਕਹਿੰਦੇ ਮੈਥ ਨੂੰ ਕਹੋ ਕਿ ਤੈਨੂੰ ਅੱਜ ਮੈਂ ਸੈੱਟ ਕਰਦਾ, ਮੈਥ ਤੋਂ ਡਰਨਾ ਨਹੀਂ, ਕਹਿੰਦੇ ਬਾਰ-ਬਾਰ ਕਰੋ ਤੇ ਇਹਦੇ ਨਾਲ ਮੈਥ ਆ ਜਾਊ। ਸੋ ਫਿਰ ਕਿਸੇ ਨੇ ਪੁੱਛਿਆ ਜੀ ਕਿ ਚਮਚੇ ਤਰੱਕੀਆਂ ਕਰਦੇ ਨੇ, ਕਹਿੰਦੇ ਮੇਰੇ ਲਈ ਵੀ ਕਈ ਚਮਚਾਗਿਰੀ ਕਰਦੇ ਆ, ਇਸ ਲਈ ਚਮਚੇ ਕੜਛੀਆਂ ਨਹੀਂ ਬਣਨੀਆਂ। ਸੋ ਰਾਮ ਰਹੀਮ ਆਨਲਾਈਨ ਸਤਸੰਗ ਤੇ ਚੁਣਾਵੀ ਪੈਰੋਲ ਇਹ ਖੂਬ ਚਰਚਾ 'ਚ ਹੈ। ਗੁਰਮੀਤ ਸਿੰਘ ਰਾਮ ਰਹੀਮ ਦੀ ਰਿਹਾਈ ਦੇ ਉੱਤੇ ਜਥੇਦਾਰ ਗਿਆਨੀ ਰਘਬੀਰ ਸਿੰਘ, ਐਸਜੀਪੀਸੀ ਦੇ ਪ੍ਰਧਾਨ, ਸਿੱਖ ਜਥੇਬੰਦੀਆਂ ਵੱਖੋ ਵੱਖ ਧਿਰਾਂ ਸਵਾਲ ਖੜੇ ਕਰ ਚੁੱਕੀਆਂ ਨੇ ਕਿ ਜਦੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਆਉਂਦੀ ਹੈ ਤਾਂ ਸਰਕਾਰਾਂ ਅੱਖਾਂ ਫੇਰ ਲੈਂਦੀਆਂ ਨੇ, ਜਦੋਂ ਪੈਰੋਲ ਦੀ ਗੱਲ ਆਉਂਦੀ ਹੈ ਤਾਂ ਵੀ ਕੰਨੀ ਕਤਰਾ ਲੈਂਦੀਆਂ ਨੇ, ਪਰ ਇੱਥੇ ਪਿਛਲੇ ਤਿੰਨ ਸਾਲਾਂ 'ਚ ਪੂਰੇ ਇੱਕ ਸਾਲ ਦੀ ਪੈਰੋਲ ਤੇ ਹੁਣ ਤੱਕ ਬਾਰਾਂ ਪੈਰੋਲ ਤੇ ਇਹਦੇ ਵਿੱਚੋਂ ਸੱਤ ਅੱਠ ਪੈਰੋਲ ਉਹ ਨੇ ਜਿਹੜੇ ਇਲੈਕਸ਼ਨ ਦੇ, ਚਾਹੇ ਉਹ ਪੰਜਾਬ ਦੀਆਂ ਵਿਧਾਨ ਸਭਾ ਇਲੈਕਸ਼ਨ ਹੋਣ ਤਾਂ ਵੀ ਡੇਰਾ ਸਿਰਸਾ ਮੁਖੀ ਪੈਰੋਲ ਤੇ ਸੀਗਾ ਇੱਕੀ ਦਿਨਾਂ ਦੀ, ਹੈਂ ਜਦੋਂ ਹਰਿਆਣਾ ਦੀ ਨਗਰ ਨਿਗਮ ਚੋਣਾਂ ਸੀ ਤਾਂ ਵੀ ਤੀਹ ਦਿਨਾਂ ਦੀ ਪੈਰੋਲ ਤੇ ਸੀਗਾ, ਹੈਂ ਜਦੋਂ ਜਿਮਨੀ ਚੋਣ ਸੀ ਤਾਂ ਵੀ ਚਾਲੀ ਦਿਨਾਂ ਦੀ ਪੈਰੋਲ ਤੇ ਸੀ, ਜਦੋਂ ਫਿਰ ਹਰਿਆਣਾ ਵਿਧਾਨ ਪੰਚਾਇਤੀ ਚੋਣਾਂ ਸੀਗੀਆਂ ਤਾਂ ਵੀ ਤੀਹ ਦਿਨਾਂ ਦੀ ਪੈਰੋਲ ਤੇ ਸੀਗਾ, ਜਦੋਂ ਰਾਜਸਥਾਨ ਦੀਆਂ ਵਿਧਾਨ ਸਭਾ ਚੋਣਾਂ ਸੀ ਤਾਂ ਵੀ ਉਨੱਤੀ ਦਿਨਾਂ ਦੀ ਫਰਲੋ ਸੀਗੀ, ਜਦੋਂ ਫਿਰ ਹਰਿਆਣਾ ਵਿਧਾਨ ਸਭਾ ਚੋਣਾਂ ਆਈਆਂ ਤਾਂ ਵੀ ਇੱਕ ਦਿਨਾਂ ਦੀ ਫਰਲੋ ਸੀ, ਭਾਰਤ ਦੀਆਂ ਆਮ ਚੋਣਾਂ ਆਈਆਂ ਤਾਂ ਵੀ ਉਹਨਾਂ ਤੋਂ ਪਹਿਲਾਂ ਫਰਲੋ ਸੀ, ਫਿਰ ਆ ਹੁਣ ਦਿੱਲੀ ਦੀਆਂ ਚੋਣਾਂ ਆ ਗਈਆਂ ਤੇ ਨਾਲ ਹੀ ਹਰਿਆਣਾ ਦੀਆਂ ਨਗਰ ਨਿਗਮ ਚੋਣਾਂ ਆ ਗਈਆਂ ਤੇ ਫਿਰ ਤੀਹ ਦਿਨਾਂ ਦੀ ਫਰਲੋ ਹੈ। ਇਹ ਚੁਣਾਵੀ ਫਰਲੋ ਨਹੀਂ ਤਾਂ ਹੋਰ ਕੀ ਹੈ ਜਨਾਬ। ਸੋ ਇਸ ਲਈ ਇਹ ਸਵਾਲ ਵੱਡੇ ਤੌਰ ਤੇ ਖੜਾ ਹੋ ਰਿਹਾ। ਪਰ ਉਹ ਤਾਂ ਕਹਿੰਦੇ ਬਈ ਮੈਂ ਹੀ ਗੁਰ ਸਿਖਾਉਣਾ, ਮੇਰੇ ਗੁਰਮੰਤਰ ਨੇ, ਜਦੋਂ ਕਿ ਕਤਲ ਔਰ ਬਲਾਤਕਾਰ ਦੇ ਮਾਮਲਿਆਂ 'ਚ ਦੋਸ਼ੀ ਵਿਅਕਤੀ ਨੂੰ ਇਸ ਤਰ੍ਹਾਂ ਬਾਰ-ਬਾਰ ਪੈਰੋਲ ਦੇਣਾ ਇਹ ਸਮਾਜਿਕ ਤਾਣੇ ਬਾਣੇ ਨੂੰ ਉਲਝਾਉਂਦਾ ਵੀ ਹੈ ਤੇ ਦੂਜੀਆਂ ਧਿਰਾਂ ਜਿਹੜੀਆਂ ਸਮਾਜਿਕ ਕਾਰਕੁਨ ਜਿਨ੍ਹਾਂ ਦੇ ਵੱਖ-ਵੱਖ ਕਾਰਨਾਂ ਕਰਕੇ ਅੰਦਰ ਨੇ, ਉਹਨਾਂ ਦੇ ਅੰਦਰ ਇੱਕ ਫਿਕਰ ਵੀ ਪੈਦਾ ਕਰਦੀ ਹੈ, ਜਿਹਦੇ ਵਿੱਚੋਂ ਪੰਜਾਬ ਦੇ ਵਿੱਚ ਰੁਕਾਵਟ ਵੀ ਪੈਦਾ ਹੁੰਦੀ ਹੈ ਕਿ ਇਹ ਕਾਨੂੰਨੀ ਤੌਰ ਤੇ ਵਧੀਕੀ ਹੋ ਰਹੀ ਹੈ।
ਚਲੋ ਇੱਧਰ ਚੀਨ 'ਚ ਤਾਂ ਕਮਾਲ ਹੋ ਗਿਆ ਜਨਾਬ। ਜਾਂਦੇ ਜਾਂਦੇ ਆਪਾਂ ਇੱਕ ਬੜੀ ਵੱਖਰੀ ਜਿਹੀ ਖਬਰ ਸ਼ੁਰੂ ਸ਼ੁਰੂ ਕਰੀਏ ਗੱਲ। ਭਾਰਤ ਦੇ ਵਿੱਚ ਹਿੰਦੂ ਧਰਮ ਦੇ ਹਵਾਲੇ ਨਾਲ ਜਾਂ ਹਿੰਦੂ ਧਰਮ ਦੀਆਂ ਮਾਨਤਾਵਾਂ ਦੇ ਆਧਾਰ ਤੇ ਕਈਆਂ ਨੇ ਦੁਕਾਨਾਂ ਖੋਲ੍ਹ ਕੇ ਹੈ ਗਊ ਦਾ ਪਿਸ਼ਾਬ, ਗਊ ਮੂਤਰ ਦੇ ਨਾਂ ਤੇ ਸ਼ੀਸ਼ੀਆਂ ਬਣਾ ਬਣਾ ਵੇਚਿਆ। ਕਈਆਂ ਦੀ ਇੱਕ ਬਾਬਾ ਜਿਹੜਾ ਆਪਣੀ ਕਰਿਆਨੇ ਦੀ ਦੁਕਾਨ ਵੀ ਚਲਾਉਂਦਾ, ਉਹਦਾ ਵੀ ਮਾਲ ਵਿਕਦਾ ਖੂਬ। ਉਹ ਪ੍ਰਕਿਰਿਆ ਲੰਬੀ ਚੱਲਦੀ ਆ। ਸੋ ਇੱਧਰ ਇਹ ਸਵਾਲ ਇਸ ਲਈ ਵੱਡਾ ਹੋ ਜਾਂਦਾ ਹੈ ਕਿ ਭਾਈ ਚੀਨ ਦੇ ਵਿੱਚ ਹੁਣ ਚੀਤੇ ਦਾ ਪਿਸ਼ਾਬ ਵਿਕਣ ਲੱਗਿਆ। ਆਪਾਂ ਗੱਲ ਭਾਰਤ ਦੀ ਕਰ ਰਹੇ ਹਾਂ ਕਿ ਇੱਥੇ ਇੱਕ ਵੱਡੀ ਮਾਰਕੀਟ ਖੜੀ ਹੋ ਗਈ ਜਿਹੜੀ ਇਸ ਤਰ੍ਹਾਂ ਲੋਕਾਂ ਨੂੰ ਕਹਿੰਦੀ ਹੈ ਰੋਗ ਮੁਕਤ ਕਰਨ ਲਈ, ਆਹ ਕਰਨ ਲਈ, ਗਊ ਮੂਤਰ ਦੇ ਹਵਾਲੇ ਨਾਲ। ਸਵਾਲ ਇਹ ਹੈ ਕਿ ਜੇਕਰ ਇਸ ਹਿੰਦੂ ਧਰਮ ਦੇ ਮਿਥਿਹਾਸ ਦੇ, ਇਤਿਹਾਸ ਦੇ, ਧਾਰਮਿਕ ਮਾਨਤਾਵਾਂ ਦੇ ਸਾਰੇ ਪਹਿਲੂਆਂ ਦੇ ਆਧਾਰ ਤੇ ਵੀ ਚੱਲਣਾ ਹੋਵੇ ਤਾਂ ਉਹਦੇ ਵਿੱਚ ਗਊ ਦੇ ਵੀ ਗੁਣ ਦੱਸੇ ਨੇ ਕਿ ਉਹ ਗਊ ਕੀ ਖਾਂਦੀ ਹੋਵੇ, ਕਿਵੇਂ ਰਹਿੰਦੀ ਹੋਵੇ, ਕਿਹੋ ਜਿਹਾ ਚਰਦੀ ਹੋਵੇ। ਸੋ ਅੱਜ ਕੱਲ੍ਹ ਜਿਹੜੀਆਂ ਗਊਆਂ ਵਿਚਾਰੀਆਂ ਸੜਕਾਂ ਤੇ ਜਾਂ ਪਤਾ ਨਹੀਂ ਉਹਨਾਂ ਨੂੰ ਕੀ ਕੀ ਗਊਸ਼ਾਲਾ 'ਚ ਪਾਇਆ ਪਾਏ ਆਉਂਦੇ ਨੇ ਲੋਕ ਸਰਧਾ ਦੇ ਨਾਂ ਦੇ ਉੱਤੇ, ਉਹ ਜਾਂ ਲਿਫਾਫੇ ਖਾਂਦੀਆਂ, ਉਹ ਸਾਰਾ ਪ੍ਰਕਿਰਿਆ ਇੱਕ ਵੱਡਾ ਸਵਾਲ ਖੜਾ। ਪਰ ਇੱਧਰ ਇੱਥੇ ਇਹ ਤੋਂ ਵੀ ਗਾਹਾਂ ਟੱਪ ਗਈ ਗੱਲ ਪਈ। ਚੀਨ ਦਾ ਇੱਕ ਚਿੜੀਆ ਘਰ ਚੀਤੇ ਦਾ ਪਿਸ਼ਾਬ ਛੇ ਸੌ ਰੁਪਏ ਪ੍ਰਤੀ ਬੋਤਲ ਵੇਚੀ ਜਾਂਦਾ ਜਨਾਬ। ਹੁਣ ਤੁਸੀਂ ਹਿਸਾਬ ਲਾ ਲਓ। ਜੀ ਹਾਂ, ਚੀਨ ਦਾ ਇੱਕ ਚਿੜੀਆ ਘਰ ਹੈ, ਇਹਨੇ ਦਿਨੀ ਖੂਬ ਸੁਰਖੀਆਂ 'ਚ ਹੈ। ਕਹਿੰਦੇ ਜੀ ਚਿੜੀਆ ਘਰ ਦੇ ਵਿੱਚ ਚੀਤੇ ਦੇ ਪਿਸ਼ਾਬ ਦੀ ਹਰ ਬੋਤਲ ਐਵਰੇਜ ਛੇ ਸੌ ਰੁਪਏ ਦੀ ਵਿਕ ਰਹੀ ਹੈ। ਦੱਖਣ ਪੱਛਮੀ ਚੀਨ ਦੇ ਸਿਆਚਨ ਸੂਬੇ ਦੇ ਵਿੱਚ ਸਥਿਤ ਇਸ ਚਿੜੀਆ ਘਰ ਦੇ ਵਿੱਚ ਕਹਿੰਦੇ ਚੀਤੇ ਦੇ ਪਿਸ਼ਾਬ ਇਹ ਕਹਿ ਕੇ ਵੇਚਿਆ ਜਾਂਦਾ ਕਿ ਇਹਦੇ ਵਿੱਚ ਵਾਈਟ ਵਾਈਨ ਮਿਲਾਓ ਤੇ ਆਪਣੇ ਰੋਗਾਂ ਨੂੰ ਭਜਾਓ। ਬਿਲਕੁਲ ਜੀ, ਕਹਿੰਦੇ ਜੀ ਵਾਈਟ ਵਾਈਨ ਤੇ ਚੀਤੇ ਦਾ ਪਿਸ਼ਾਬ, ਇਹਦੇ ਮਿਸ਼ਰਣ ਨਾਲ ਤੁਹਾਡੇ ਕਹਿੰਦੇ ਕਈ ਰੋਗ, ਗਠੀਏ ਦੇ ਰੋਗ ਹੈ ਨਾ, ਕਿਸੇ ਦੇ ਮੋਚ ਪੈ ਗਈ ਹੈ ਨਾ, ਕਿਸੇ ਤਰ੍ਹਾਂ ਦਾ ਹੋਰ ਕੋਈ ਮੁਸ਼ਕਲ ਹੈ, ਕਹਿੰਦੇ ਜੋ ਸਾਰੇ ਰੋਗ ਠੀਕ ਹੁੰਦੇ ਨੇ। ਦਾਅਵੇ ਕੀਤੇ ਜਾ ਰਹੇ ਨੇ, ਅਸੀਂ ਦਾਅਵਾ ਨਹੀਂ ਕਰਦੇ। ਇਹ ਉਸ ਚਿੜੀਆ ਘਰ ਵੱਲੋਂ ਜਿਹੜਾ ਸ਼ਰਾਬ ਆਪਣਾ ਪਿਸ਼ਾਬ ਵੇਚਿਆ ਜਾ ਰਿਹਾ, ਉਹਨਾਂ ਵੱਲੋਂ ਦਾਅਵਾ ਹੈ। ਕਹਿੰਦੇ ਜੀ ਇਹਦੇ ਨਾਲ ਮਤਲਬ ਕਿ ਢਾਈ ਸੌ ਗ੍ਰਾਮ ਦੀਆਂ ਇਹ ਬੋਤਲਾਂ ਨੇ ਜਿਹੜੀਆਂ ਪੰਜਾਹ ਯੂਐਨਐਨ, ਮਤਲਬ ਜਿਹੜਾ ਉੱਥੇ ਚੀਨੀ ਕਰੰਸੀ ਹੋਣੀ ਉਹਦੇ ਹਿਸਾਬ ਨਾਲ, ਜਾਂ ਸੱਤ ਕੁ ਡਾਲਰ, ਤੇ ਉਸ ਹਿਸਾਬ ਨਾਲ ਕਹਿੰਦੇ ਜੀ ਛੇ ਸੌ ਰੁਪਏ ਦੀ ਪ੍ਰਤੀ ਬੋਤਲ ਬਣਦੀ ਹੈ, ਇਹ ਵੇਚੀ ਜਾ ਰਹੀ ਹੈ। ਕਹਿੰਦੇ ਰਿਪੋਰਟ 'ਚ ਦਾਅਵਾ ਕੀਤਾ ਗਿਆ ਕਿ ਬੋਤਲ ਤੇ ਲਿਖੇ ਗਏ ਟੈਕਸਟ ਵਿੱਚ ਦਾਅਵਾ ਕੀਤਾ ਗਿਆ ਕਿ ਇਹਦੇ ਨਾਲ ਕਈ ਰੋਗ ਦੂਰ ਹੁੰਦੇ ਨੇ, ਕਈ ਕੁਛ ਬਿਮਾਰੀਆਂ ਦੂਰ ਹੁੰਦੀਆਂ ਹੈ, ਤੁਸੀਂ ਜੇਕਰ ਇਸ ਨੂੰ ਪੀਣਾ ਵੀ ਚਾਹੋ ਤਾਂ ਵੀ ਇਹਦੀ ਵਰਤੋਂ ਕਰ ਸਕਦੇ ਹੋ ਹੈ, ਇਹ ਕਈ ਤਰ੍ਹਾਂ ਦੇ ਰੋਗਾਂ ਨੂੰ ਠੀਕ ਕਰਦਾ ਹੈ, ਪਰ ਜੇਕਰ ਅਲਰਜੀ ਹੋਵੇ ਤਾਂ ਇਹ ਤੋਂ ਬਚਣਾ ਹੈ ਇਹਦੀ ਵਰਤੋਂ ਤੋਂ। ਇਸ ਤਰ੍ਹਾਂ ਦੇ ਦਾਅਵੇ ਵੀ ਕੀਤੇ ਗਏ ਨੇ। ਦੂਸਰੇ ਪਾਸੇ ਕੁਝ ਤਰ੍ਹਾਂ ਨੇ ਸਵਾਲ ਖੜਾ ਕੀਤਾ ਕਿ ਇਹ ਗਲਤ ਤਰੀਕਾ ਹੈ ਜੀ, ਉਹ ਕਹਿੰਦੇ ਜੀ ਚਿੜੀਆ ਘਰ ਕੋਲ ਬਿਜ਼ਨਸ ਦਾ ਲਾਇਸੈਂਸ ਹੈ। ਹੁਣ ਬਿਜ਼ਨਸ ਦਾ ਲਾਇਸੈਂਸ ਹੈ ਤਾਂ ਇਹਦਾ ਮਤਲਬ ਚੀਤੇ ਦਾ ਪਿਸ਼ਾਬ ਵੇਚੀ ਜਾਓਗੇ ਭਾਈ? ਚਲੋ ਅਗਲਿਆਂ ਦਾ ਵਿਕਦਾ, ਇੱਥੇ ਦੁੱਧ ਨਾ ਵਿਕੇ, ਫਸਲ ਨਾ ਵਿਕੇ, ਹੈ ਨਾ, ਉਹਦਾ ਮੁੱਲ ਨਾ ਪੂਰਾ ਮਿਲੇ, ਤੇ ਇੱਥੇ ਚੀਤੇ ਦਾ ਪਿਸ਼ਾਬ ਛੇ ਸੌ ਰੁਪਈਏ ਪ੍ਰਤੀ ਬੋਤਲ ਵਿਕ ਰਿਹਾ ਜੀ। ਸੋ ਇਸ ਲਈ ਇਹ ਪਹਿਲੂ ਵਾਚਣਯੋਗ ਸੀ ਤੇ ਆਪਾਂ ਖਬਰਾਂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।